ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਪਹੁੰਚੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ 3 ਹੀ ਤੁਹਾਨੂੰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਤੁਸੀਂ ਸੁਣਾਓ ਠੀਕ ਠਾਕ ਆ?
ਸਭ ਠੀਕ ਠਾਕ ਜੀ।
ਵਧੀਆ ਚਾਹੀਦਾ ਭਾਜੀ।
ਚਲੋ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9592364209 ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ 3 ਮੱਝਾਂ 3 ਗਾਵਾਂ ਹਨਾ?
ਹਾਂ, ਇਹ ਵੀ ਹੁਣੇ ਭਾਜੀ ਬੜੀ ਭੱਜ ਨੱਠ ਕਰਕੇ ਲਿਆਂਦੀਆਂ, ਵੇਖ ਨਵਾਉਣ ਵਾਲੇ ਇਹ ਡੰਗਰ ਉਹ ਆ ਮਈਆਂ ਪਹਿਲਾਂ ਆਈਆਂ ਤੇ ਨਵਾਤੀਆਂ ਮੜੀਆਂ ਮੋਟਾ।
ਠੀਕ ਹੈ। ਆ ਰਾਤੇ ਤੁਸੀਂ ਕਹਿੰਦੇ ਕਿ 3 ਮੱਝਾਂ ਹੀ ਆ।
ਤੁਹਾਨੂੰ ਕਿਹਾ ਸਿਰਫ ਤਿੰਨ ਮਈਆਂ ਹੀ ਆਉਣੀਆਂ ਤੇ ਗਾਈਆਂ ਹੁਣੇ ਲਈਆਂ, ਉਹ ਵੀ ਝੱਬੂ ਝੁੱਬੂ ਨੱਥਾ ਕੱਢ ਕੇ ਪਾਤੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਮਾਲ ਭਾਜੀ ਹੁਣ ਲੱਭਦਾ ਬੜਾ ਘੱਟ ਜੀ।
ਠੀਕ ਹੈ।
ਹਾਂਜੀ
ਹੁਣ ਗਾਹਕ ਖਰੀਦਣ ਵਾਲੇ ਜ਼ਿਆਦੇ ਆ ਤੇ ਵੇਚਣ ਵਾਲੇ ਘੱਟ ਆ।
ਹਾਂਜੀ, ਵੇਚਣਾ ਨਾਲੇ ਹੁਣ ਤੁਹਾਨੂੰ ਪਤਾ ਜਦੋਂ ਬੰਦੇ ਦੀ ਹੁਣ ਰੂਟੀਨ ਜੀ ਨਹੀਂ ਹੋ ਜਾਂਦੀ ਵੀ ਰੋਜ਼ ਵੀਡੀਓ ਅਸੀਂ ਪਾਉਣੀ ਹੁੰਦੀ, ਸਾਨੂੰ ਵੀ ਹੁੰਦਾ ਵੀ ਪਾਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਡੇ ਤੇ ਰਿਸ਼ਤੇਦਾਰ ਹੁਣ ਨਾਰਾਜ਼ ਹੋ ਗਏ ਵੀ ਵੀਰ ਤੂੰ ਫੋਨ ਨਹੀਂ ਕਰਦਾ, ਨਾ ਤੂੰ ਆਉਂਦਾ ਜਾਂਦਾ।
ਅੱਛਾ।
ਮੈਂ ਵੀ ਚੱਲ ਕੋਈ ਨਹੀਂ, ਇਹੋ ਹੀ ਦਿਨ ਹੁੰਦੇ ਹਨਾ ਬੰਦੇ ਨੂੰ, ਨਾਲੇ ਨਾਲੇ ਆਪਣੇ ਕੰਮ 'ਚ ਬੰਦਾ ਲੱਗਾ ਵਧੀਆ ਏ।
ਆਹੋ, ਹੁਣ ਚਲੋ ਕੰਮ ਕਰਦੇ ਦਿਨ। ਹਾਂਜੀ ਹਾਂਜੀ ਹਾਂਜੀ।
ਹਰਪ੍ਰੀਤ ਭਾਈ ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਹੁਣ ਤੇ ਆਪਣੀ ਇੱਕ ਦਿਨ ਛੱਡ ਕੇ ਪੱਕੀ ਵੀਡੀਓ ਆਉਣੀ ਹੁੰਦੀ ਜੀ।
ਤੇ ਇੱਕ ਦਿਨ ਪੱਕੀ ਭਾਜੀ ਪੈਂਦੀ। ਹਾਂਜੀ, ਆਪਣੇ ਵੱਲੋਂ ਕੋਸ਼ਿਸ਼ ਹੁੰਦੀ ਕੋਈ ਕੰਮ ਨਾ ਪੈ ਜੇ ਉਦੋਂ ਭਾਵੇਂ ਮਿਸ ਹੋਵੇ, ਉਦਾਂ ਡੰਗਰਾਂ ਵੱਲੋਂ ਨਹੀਂ ਮਿਸ ਹੋਊਗੀ ਵੀ ਡੰਗਰ ਨਹੀਂ ਮਿਲਿਆ ਜਾਂ ਡੰਗਰ ਨਹੀਂ।
ਠੀਕ ਹੈ। ਠੀਕ ਹੈ।
ਬਾਕੀ ਤੁਹਾਡੀ ਕਿਰਪਾ ਦੇ ਨਾਲ ਮਹਾਰਾਜ ਦੀ ਨਾ ਡੰਗਰ ਵੀ ਉਸੇ ਵੇਲੇ ਵਿਕ ਜਾਂਦੇ ਆ।
ਇਹ ਆ ਚਲੋ ਕੰਮ ਸਾਫ ਸੁਥਰਾ ਹੋਵੇ ਉਹਦੇ।
ਹਾਂ, ਸਾਫ ਸਾਫ ਪਰਸੋਂ ਤੁਹਾਡੇ ਸਾਹਮਣੇ ਵੇਖ ਲਓ, ਆਪਣੇ ਕੋਲ ਪੰਜ ਛੇ ਡੰਗਰ ਸੀ ਨਾ, ਤੇ ਉਸੇ ਵੇਲੇ ਵਿਕ ਗਏ ਸਾਰੇ।
ਹਾਂਜੀ ਹਾਂਜੀ।
ਚਲੋ ਕੰਮ ਬਾਕੀ ਇਹ ਆ ਵੀ ਮੈਂ ਤਾਂ ਸਾਰੇ ਵੀਰ ਭਰਾਵਾਂ ਨੇ ਕਿਹਾ ਕੰਮ ਸਾਫ ਸੁਥਰਾ ਕਰੋ, ਠੀਕ ਹੈ ਕਿ ਨਹੀਂ?
ਠੀਕ ਹੈ। ਹਾਂਜੀ ਹਾਂਜੀ।
ਗਲਤ ਕੰਮ ਨਾ ਕਰੋ, ਮੰਨ ਲਓ ਵੀ ਕੋਈ ਬੱਚੇ ਲਾਉਣੇ ਚਾਹੇ ਇਹੋ ਜਿਹਾ ਕੰਮ ਨਾ ਕਰੋ
ਇਹਨਾਂ ਕੰਮਾਂ 'ਚ ਨਾ ਬਰਕਤ ਨਹੀਂ ਹੁੰਦੀ ਉਦੋਂ ਤੇ ਆਪਾਂ ਨੂੰ ਲੱਗਦਾ ਕਿ ਆਪਾਂ ਉਹ ਅਗਲੇ ਨਾਲ ਬੜਾ।
ਭਾਜੀ, ਬਰਕਤ ਨਹੀਂ ਹੁੰਦੀ। ਜਿਹੜਾ ਅਗਲੇ ਨਾਲ ਮੰਨ ਲਾ ਅਸੀਂ ਤਾਂ ਚੜ੍ਹਦੇ ਜਾਂਦੇ ਦੂਜੇ ਵਪਾਰੀ ਨੂੰ ਹਨਾ, ਪਰ ਇਹ ਕੰਮ ਨਾ ਕਰੋ ਕਿਉਂਕਿ ਬੱਚਿਆਂ ਵਾਸਤੇ ਆਪਾਂ ਸਾਰੇ ਵੀਰ ਭਰਾ ਡਏ ਹਨਾ।
ਆਹੋ ਅਸੀਂ ਹੂੰ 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 ਹੂੰ।
ਤੇ ਬਹੁਤੇ ਹੁਣ ਵਪਾਰੀ ਭਾਜੀ, ਚਲੋ ਮੈਂ ਨਹੀਂ ਕਹਿੰਦਾ, ਬਹੁਤੇ ਜਿਹੜੇ ਉੱਠੇ ਆ, ਬਹੁਤਿਆਂ ਨੇ ਇਹੋ ਫੜ ਕੇ 5-7 ਕਿਲੋ ਮਗਰ ਬੱਚੇ ਠੋਕਤੇ।
ਹਾਂਜੀ ਹਾਂਜੀ।
ਇਹ ਕੰਮ ਨਹੀਂ ਕਰਨਾ ਚਾਹੀਦਾ ਕਿਉਂਕਿ ਉੱਥੇ ਹਰਪ੍ਰੀਤ ਭਾਜੀ ਰਹਿੰਦਾ ਹਨਾ, ਸਾਫ ਹੀ ਕਰਨਾ ਚਾਹੀਦਾ, ਦੇਣਾ ਮਹਾਰਾਜ ਨੇ ਹਨਾ।
ਪਰ ਉਹ ਬੰਦਾ ਉੱਥੇ ਕੀ ਰਹਿ ਜਾਂਦਾ ਵਾ, ਸਾਫ਼ ਕੰਮ ਕਰਨ ਵਾਲਾ ਹੀ ਬੰਦਾ ਗਾਂਹ ਜਾਂਦਾ ਵਾ। ਹਾਂਜੀ ਹਾਂਜੀ ਹਾਂਜੀ। ਉਹ ਘੁੰਮ ਘੁਮਾ ਕੇ ਉੱਥੇ ਕੀ ਲੱਗਦੇ ਜਾਂਦੇ ਫਿਰ।
ਉੱਥੇ ਕਿ ਰਹਿ ਹਾਂਜੀ।
ਠੀਕ ਹੈ। ਚਲੋ ਫਿਰ ਆਪਾਂ ਅੱਜ ਮੱਝਾਂ ਹੀ ਵਿਖਾ ਦਈਏ ਪਹਿਲਾਂ।
ਮੱਝਾਂ ਵਿਖਾ ਲਓ ਭਾਜੀ ਹਰਪ੍ਰੀਤ ਜੀ।
ਆ ਸੂਈ ਜੇ?
ਇਹ ਦੂਜਾ ਸੂਆ ਤੇ 10-12 ਦਿਨ ਹੋ ਗਏ ਸੂਈ ਨੂੰ, 15 ਲਾ ਲਓ ਤੁਸੀਂ।
ਠੀਕ। ਅੱਛਾ।
ਹਾਂ, ਇਹਦੇ ਕੋਲ ਹਰਪ੍ਰੀਤ ਜੀ ਲੀਟਰ ਵਾਲਾ 9 ਕਿਲੋ ਦੁੱਧ ਹੋਊਗਾ ਤੇ ਆਪਣੀ ਅਜੇ ਅੱਜ ਹੀ ਸਵੇਰੇ ਆਈ ਆ, ਆਪਣੀ 8 ਕਿਲੋ ਦੀ ਗਾਰੰਟੀ ਹੋਊਗੀ, ਭਾਵੇਂ ਕੋਈ ਲੀਟਰ ਮਾਰ ਮਾਰ ਲਈ ਜਾਵੇ।
ਕਿੰਨਾ ਜਿਹਦੇ ਕੋਲ ਦੁੱਧ ਤਿਆਰ? ਅੱਛਾ। ਅੱਛਾ।
ਹਾਂਜੀ, ਵਧੂਗੀ ਆ ਤਾਂ ਸਾਹਮਣੇ ਹੁਣੇ ਨਾ ਝੱਬੂ ਕੱਢ ਕੇ ਪੁਰਾਣਾ ਜਿਹਾ ਤੇ ਪਾਇਆ ਦੁੱਧ 10 ਕਿਲੋ ਝੋਟੀ ਦਊਗੀ ਹਰਪ੍ਰੀਤ ਭਾਜੀ।
ਤੇ ਵਧੂਗੀ ਹੋਰ? ਜਾਂ ਫਿਰ ਖੋਲੋ, ਤੋਰ ਦਈਏ ਫਿਰ ਇਹਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ।
ਬਾਕੀ ਹਰਪ੍ਰੀਤ ਜੀ ਚੋਣ ਚੋਆ ਬਹੁਤ ਜ਼ਿਆਦਾ ਚੰਗਾ ਜੀ ਦਾ।
ਠੀਕ ਹੈ ਜੀ। ਬਾਕੀ ਅਜੇ ਹੁਣੇ ਇਹਨਾਂ ਦੀਆਂ ਨੱਥਾਂ ਨੱਥਾਂ ਅਜੇ ਕੱਢੀਆਂ, ਉਹਦੇ ਕਰਕੇ ਹੋ ਸਕਦਾ ਥੋੜ੍ਹੀਆਂ ਜਿਹੀਆਂ ਭੱਜਣ ਭੁੱਜਣ ਵੀ।
ਬਾਕੀ ਹਰਪ੍ਰੀਤ ਝੋਟੀ ਚੰਗੀ ਬੜੀ ਬੂਥੀ ਬਾਕੀ ਬੜੀ ਹੁਣ ਲੰਮੀ ਹੈ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ ਵੇਖ ਲਓ ਜਿਸ ਤਰ੍ਹਾਂ ਝੋਟੀ ਸਾਫ਼ ਹੈ, ਮੁੱਲ 65 ਕਰ ਲਈਏ ਦਾ।
ਹਾਂ, ਨਹੀਂ ਕਰ ਦਈਏ ਜਾਇਜ਼ ਵਿੱਚੋਂ।
ਤੁਸੀਂ ਦੱਸ ਦਿਓ ਜਿੰਨੇ ਦੀ ਕਹਿੰਦੇ ਓਨੇ ਦੀ ਆਪਾਂ ਦੇ ਦੇਣੀ ਝੋਟੀ।
ਕਿੰਨੇ ਦੀ ਦੇ ਦਈਏ?
ਜਿੰਨੇ ਦੀ ਤੁਸੀਂ ਕਹਿਤੀ ਓਨੇ ਦੇ ਦੇਣੀ।
62 ਦੀ ਦੇ ਦਈਏ?
ਨਹੀਂ ਹੋਰ ਘੱਟ ਕਰ ਲਓ ਫਿਰ, 60 ਵੀ ਅੰਦਰ ਕਰ ਦਈਏ ਜੇ ਕਹਿੰਦੇ ਜੇ।
60 ਦੀ? ਇੱਕ ਘੱਟ।
ਪਰ ਹਰਪ੍ਰੀਤ ਜੀ ਇੱਕ ਗੱਲ ਹੈਗੀ ਜੀ, ਸ਼ਾਮਾਂ ਨੂੰ ਆ ਚਲੋ ਸੋਈ ਚੋਈ ਆ ਸਵੇਰੇ 7:30 7:30 ਵਜੇ ਚੋ ਕੇ ਲਿਆਂਦੀ ਆ, ਪਰ ਵਲੈਤ ਨੇ ਗਾਂ ਨਹੀਂ ਹਰਪ੍ਰੀਤ ਜੀ ਬਣਦੀ ਜਿੰਨੀ ਇਹ ਸ਼ਾਮਾਂ ਨੂੰ ਬਣਦੀ ਆ।
ਠੀਕ ਹੈ। ਠੀਕ ਹੈ ਜੀ।
ਤੇ ਵਿਖਾਵਾ ਇਹਦਾ 9-10 ਕਿਲੋ ਦਾ ਹੀ ਆ।
ਠੀਕ ਹੈ ਜੀ।
ਹਾਂਜੀ, ਤੇ ਦੋ ਛੱਡ ਦਈਏ।
ਤੇ 60 ਚੋਂ ਕਿੰਨਾ ਹਜ਼ਾਰ ਛੱਡ ਦਈਏ? ਹਜ਼ਾਰ ਹੋਰ ਛੱਡ ਦਈਏ, ਮਤਲਬ 58,000 ਦੀ।
ਹਾਂ ਵੇਖ ਲਓ ਜੇ ਹੋਰ ਤੁਹਾਨੂੰ ਕਸਰ ਜਾਂਦੀ ਭਰਾ, 57 ਦੀ ਦੇ ਦਈਏ ਭਾਜੀ, ਹਨਾ।
ਚਲੋ ਹਜ਼ਾਰ ਹੋਰ ਛੱਡ ਦਈਏ ਫਿਰ, 57,000 ਦੀ।
ਹਾਂਜੀ,
ਠੀਕ ਹੈ, ਚਲੋ ਮੌਕੇ ਤੇ ਕੋਈ ਥੋੜਾ ਪਤਾ ਕਰ ਦਿਓ।
ਮੌਕੇ ਤੇ ਹਰਪ੍ਰੀਤ ਭਾਜੀ ਜੋ ਤੁਸੀਂ ਕਹੋਗੇ ਉਹ ਕਰ ਦਾਂਗੇ।
ਠੀਕ ਹੈ।
ਹਾਂਜੀ, ਇਹ ਭਾਜੀ ਗੱਬਨ ਜੀ,
ਤੇ ਆ ਗੱਬਨ ਜੇ, ਇਹ ਕਿੰਨਾ ਕੁ ਟਾਈਮ ਖੜਦੀ ਜੇ?
ਇਹਦੇ ਹਰਪ੍ਰੀਤ ਜੀ 10 ਕੁ ਦਿਨ ਹੈਗੇ ਜੀ ਝੋਟੀ ਦੇ।
ਠੀਕ ਹੈ। ਅੱਜ ਨਹੀਂ ਤੇ ਜੈਸ ਨੂੰ ਹੀ ਰੇਟ ਕਰੀ ਜਾਈਏ ਬਿਲਕੁਲ, ਤੁਹਾਡਾ ਵੀ ਟਾਈਮ ਬਚ ਜੇ ਤੇ।
ਹਾਂਜੀ, ਬਾਕੀ ਝੋਟੀ ਲੇਵੇ ਜੈਸ ਨੂੰ ਹੀ ਕਰੀ ਜਾਈਏ। ਹਰਪ੍ਰੀਤ ਭਾਜੀ ਇੱਕ ਹੋਰ ਮੈਂ ਗੱਲ ਕਰਨੀ ਸੀ, ਕਈ ਨਾ ਵੀਰ ਭਰਾ ਮੈਨੂੰ ਫੋਨ ਲਾ ਕੇ ਸੌਦਾ ਕਰਕੇ ਸਾਈ ਪਾ ਕੇ ਨਾ ਤੇ ਕਹਿ ਦਿੰਦੇ ਨੇ ਭਾਜੀ ਪਹੁੰਚ ਫ੍ਰੀ ਆ ਤੁਹਾਡੀ।
ਹਾਂਜੀ ਹਾਂਜੀ। ਅੱਛਾ।
ਮੰਨ ਲਓ ਉਹ ਵੀਰ ਭਰਾ ਸਾਨੂੰ ਪਹਿਲਾਂ ਭਰਾਵਾ, ਅਸੀਂ ਤੇ ਕਹਿੰਦੇ ਨਹੀਂ ਪਹੁੰਚ ਫ੍ਰੀ ਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ। ਆ
ਪਹੁੰਚ ਵਾਲਾ ਭਾਜੀ ਚਲੋ ਆਪਾਂ ਕਹਿਣਾ ਨਹੀਂ ਚਾਹੁੰਦੇ, ਜਿਹੜੇ ਵੀਰ ਨੂੰ ਵਧੀਆ ਲੱਗਦਾ ਜੇ ਪਹੁੰਚ ਜੇ ਕੰਮ ਹੋਵੇ, ਮੈਂ ਕਹਾਂ ਮੈਂ ਬਾੜ ਦੀ ਦੇਣੀ ਪਹੁੰਚ ਦੇ ਵਿੱਚੇ ਪਹੁੰਚਾ ਹਨਾ, ਤੇ ਉਹ ਨਾ ਮੁੜ ਕੇ ਕਹਿ ਨਹੀਂ ਭਾਜੀ ਤੁਸੀਂ ਫਿਰ ਸਾਈ ਵਾਪਸ ਕਰ ਦਿਓ, ਉਹ ਵੀ ਸਾਨੂੰ ਫੋਨ ਨਾ ਲਾਉਣ, ਸਾਡੀ ਕੋਈ ਪਹੁੰਚ ਫ੍ਰੀ ਨਹੀਂ ਜੇ।
ਹਾਂਜੀ। ਉਹ ਤੇ ਚਲੋ ਵਿੱਚ ਹੀ ਪੈਣਾ ਹੀ ਹੁੰਦਾ ਉਹ ਤੇ ਚਲੋ। ਪਹੁੰਚ ਵੱਖਰੀ ਆ ਹਨਾ ਆਪਣੇ।
ਪਹੁੰਚ ਤਾਂ ਭਾਜੀ ਵੱਖਰੀ ਹੁੰਦੀ ਆ, ਉਹ ਤੇ ਐਵੇਂ ਆਪਾਂ ਮੰਨ ਲਓ
ਹਾਂਜੀ ਹਾਂਜੀ। ਉਹ ਤੇ ਚਲੋ ਜੇ ਆਪਾਂ ਕਹੀਏ ਨਾਲ ਵਿੱਚ ਉਹ ਫਿਰ ਅਗਲੇ ਨੇ।
ਕਹੀਏ ਹਨਾ ਫੇਰ ਹੁੰਦੀ। ਤੇ ਕਈ ਵੀਰਾਂ ਦਾ ਇਹ ਹਿਸਾਬ ਭਾਜੀ ਹੁਣ ਤੁਹਾਡੀ ਪਹੁੰਚ ਆ ਨਾ ਤੇ ਸਾਨੂੰ ਭੇਜ ਦਿਓ, ਤੇ ਇਹ ਵੀਰ ਭਰਾ ਸਾਨੂੰ ਫੋਨ ਨਾ ਹੀ ਲਾਉਣ ਪਹੁੰਚ ਲਈ
ਹਾਂਜੀ। ਠੀਕ। ਇਹ ਆ ਕਿ ਚਲੋ ਤੁਸੀਂ ਘੱਲ ਦੋਗੇ ਇੱਧਰੋਂ, ਕਿਰਾਇਆ ਉਹ ਦੇ ਦੇ, ਪਹੁੰਚਾ ਦੇਵੋਗੇ ਤੁਸੀਂ।
ਘੱਲਾਂਗੇ ਭਾਜੀ। ਹਾਂ, ਬਾਕੀ ਉਹ ਭਾਜੀ ਆਪਣੀ ਵੇਖੋ ਗਰੰਟੀ ਆ, ਸਾਨੂੰ ਪੈਸੇ ਪੈਂਦੇ ਆ ਨਾ, ਉਹ ਸਾਡੀ ਗਰੰਟੀ ਅਗਲੇ ਦੇ ਘਰ ਡੰਗਰ ਘਲਾਉਣ ਦੀ।
ਹਾਂਜੀ ਹਾਂਜੀ।
ਹਾਂਜੀ, ਇਹ ਨਹੀਂ ਕਿਸੇ ਦਾ ਕੋਈ ਡਰ ਪਈ ਮੰਨ ਲਾ ਪੈਸੇ ਪਾਤੇ ਆ ਤੇ ਮੰਨ ਲਓ ਕਿਤੇ ਡੰਗਰ ਨਹੀਂ ਭੇਜਣਾ, ਇਹ ਬੇਝਿਜਕ ਹੋ ਕੇ ਤੁਹਾਡੇ ਨਾਲ ਪਹਿਲਾਂ ਗੱਲ ਕਰ ਲਿਆ ਕਰਨ ਵੀਰ, ਤੁਹਾਨੂੰ ਪੁੱਛਦੇ ਵੀ ਹੁੰਦੇ ਆ ਵੀ ਭਾਜੀ ਇਸ ਤਰ੍ਹਾਂ ਪੈਸੇ ਪਾ ਦਈਏ, ਇਹ ਕੰਮ ਨਹੀਂ ਭਾਜੀ ਹੈਗਾ, ਠੀਕ ਆ।
ਇਹ ਨਹੀਂ ਕਿ ਜਿਸ ਤਰ੍ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ। ਆਹੋ, ਕਈ ਵਾਰ ਸਾਨੂੰ ਪੁੱਛ ਕੇ ਕਈ ਪੈਸੇ ਕਈ ਪੁੱਛਦੇ। ਹਾਂਜੀ ਹਾਂਜੀ। ਠੀਕ ਹੈ। ਚਲੋ ਫਿਰ ਇੱਦਾਂ ਵੀ।
ਇਹ ਹਰਪ੍ਰੀਤ ਜੀ 10 ਤੋਂ ਪਲੱਸ ਹੀ ਦੁੱਧ ਚਵਾਊਗੀ ਝੋਟੀ, ਦੂਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ, ਹਜੇ ਤੋਰ ਦਿੰਦੇ ਹਰਪ੍ਰੀਤ ਭਾਜੀ।
ਤੋਰ ਤੋਰ ਦਿਓ ਇੱਕ ਵਾਰੀ ਇਹਨੂੰ। ਬਾਕੀ ਇਹ ਵੀ ਤਕਰੀਬਨ ਕਈ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਸੂਪੂਗੀ, ਅੰਦਾਜ਼ਾ ਜਿਹਾ ਜਿਹੜਾ, ਤੇ 10 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬੜੀ ਪਤਲੀ ਚੰਮੀ ਦੀ ਝੋਟੀ ਭਾਜੀ।
ਬਾਕੀ ਜੇ ਹੁਣੇ ਨਵਾਈਆਂ ਨਵਾਈਆਂ ਵਾ।
ਤੇ ਇਹਦਾ ਕੀ ਵੀਰ ਜੀ ਰੱਖੀਏ ਫਿਰ ਮੁੱਲ ਆਪਾਂ?
ਇਹ ਵੀ 60 ਦੀ ਦੇ ਦਈਏ ਹਰਪ੍ਰੀਤ ਭਾਈ।
ਕੱਦ ਕਾਠ ਤੇ ਉਤਰ ਇਹਦਾ ਵੀ ਚੰਗਾ ਵਾ ਨਾ।
ਆਵੇ ਬੜੀ ਚੰਗੀ ਆ, ਟੈਰੀ ਕਾਟ ਵਰਗੀ ਕੱਪੜੇ ਦੀ ਆ ਮੰਨ ਲਓ ਵੀ ਚਮੜੀ ਝੋਟੀ ਦੀ ਬਣੂ ਚੰਗੀ।
ਠੀਕ ਹੈ ਜੀ, ਬਿਲਕੁਲ ਜੈਸ ਨੋ ਜਿੱਥੇ 200 ਛੋਟ ਹੀ।
ਤੁਸੀਂ ਕਰਨੀ ਆ, ਮੈਂ ਤੁਹਾਨੂੰ ਦੱਸਤਾ, ਤੁਸੀਂ ਜੈਸ ਨੋ ਕਰ ਦੇਣੀ ਆ ਵੀ।
ਕਿੰਨੇ ਦੀ ਕਰ ਦਈਏ?
ਤੁਸੀਂ ਕਰ ਦਿਓ, ਜਿੰਨੇ ਦੀ ਕਰਨੀ ਕਰ ਦਿਓ, ਤੇ ਹੋਰ ਫਿਰ ਘੱਟ ਕਰੋ।
58 ਦੀ ਕਰ ਦਈਏ? ਬਰਾਬਰ ਹੀ ਕਰ ਦਈਏ 57 57।
ਚਲੋ ਠੀਕ ਹੈ, 57 ਦੀ।
57 ਦੀ ਭਾਵੇਂ ਕੋਈ ਸੂਈ ਲੈ ਜਾਏ ਤੇ ਭਾਵੇਂ ਕੋਈ ਗੱਭਣ ਲੈ ਜਾਏ।
ਬਾਕੀ ਇਹ ਦੱਸ ਦਿਓ ਵੀ ਮੁੜ ਕੇ ਵੀਰ ਫੇਰ ਕੋਈ 52 ਲਾ ਲਓ, 53, ਉਹ ਕੰਮ ਨਹੀਂ ਆਪਾਂ ਕਰਨਾ।
ਠੀਕ ਹੈ, ਅੱਜ ਬਿਲਕੁਲ ਜੈਸ ਨੋ ਵਾਲੇ ਕੰਮ ਨੇ।
ਜੈਸ ਨੋ ਹੀ ਆ, ਹਾਂਜੀ।
ਤੇ ਹੁਣ ਇਹ ਵੀ ਗੱਭਣ ਜੇ?
ਇਹ ਭਾਜੀ ਗੱਬਣ ਜੀ ਮੈਂ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ 12-13 ਕਿਲੋ ਦੀ ਗਰੰਟੀ ਆਪਣੀ ਹੋਊ, ਵੀਰ ਭਰਾ ਬੇਸ਼ੱਕ ਲਿਖਾ ਕੇ ਕੋਈ ਲੈ ਜੇ ਆਪਣੇ ਨੂੰ।
ਪਲੀ ਪੁਲੀ ਚੰਗੀ ਆ ਨਾ, ਕੱਦ ਭਾਵੇਂ ਹਿਸਾਬ ਦਾ ਹੀ ਆ ਪਰ ਰਾਜੀ ਰੂਜੀ ਪੂਰੀ ਆ ਜਿਹੜੀ।
ਹਾਂਜੀ, ਦੁੱਧ ਨੂੰ ਬੜੀ ਜ਼ਬਰ ਹੈ ਹਰਪ੍ਰੀਤ ਭਾਜੀ ਇਹ।
ਠੀਕ ਹੈ ਜੀ, ਲਿਆਓ ਖੋਲੋ ਤੋਰ ਦਈਏ ਇਹਨੂੰ।
ਸੂਆ ਤੀਜਾ ਜੇ ਦਾ। ਹਾਂਜੀ
ਨਿੱਗਰ ਜੀ ਮੱਝ ਆ ਜਿਹੜੀ ਇਹ ਵਾਲੀ, ਸਾਂਭੀ ਸੁੰਭੀ ਪੂਰੀ ਆ ਕਿਸੇ ਵੀਰ ਨੇ। ਅੱਜ ਲੈ ਆਓ ਜੀ।
ਹਰਪ੍ਰੀਤ ਜੀ, ਇਹਨੇ ਇੰਨੀ ਹੋਰ ਮੈਂ ਬਣਦੀ ਹੁੰਦੀ ਆ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਵੀਰ ਜੀ ਕੀ ਰੱਖ ਦਈਏ ਮੁੱਲ?
ਇਹਦਾ 65 ਕਰ ਲਈਏ ਮੁੱਲ, ਤੇ ਬਾਕੀ 60 ਦੀ ਦੇ ਦਈਏ।
65,000 ਕਰੀਏ ਵਿੱਚ ਮਾਨਤਾਨ। 60 ਦੀ ਦੇਣੀ ਜੇ ਕਿ ਵਿੱਚੋਂ ਛੱਡ ਦਈਏ ਦੋ ਹੋਰ,
ਵੇਖ ਲਓ, ਉਹਦਾ ਪਲੀ ਜੁੜੀ ਜੇ ਛੱਡ ਦੋ ਫਿਰ ਜੋ ਛੱਡਣਾ।
ਕਿ ਬਰਾਬਰ ਹੀ ਕਰ ਦਈਏ?
ਹਰਪ੍ਰੀਤ ਤੂੰ ਖੋਚ ਚਾਹੀਦਾ ਬਰਾਬਰ ਹੀ ਕਰ ਦੇਣੀ, ਜਿਹੜੀ ਮਰਜ਼ੀ ਤਿੰਨਾਂ ਚੋਂ ਮੰਨ ਲਓ ਲੈ ਲਓ ਕੋਈ।
ਠੀਕ ਹੈ, ਅੱਜ ਜਿਹੜੀ ਮਰਜ਼ੀ ਕੋਈ 57,000 ਦੀ ਲੈ ਜੇ।
ਪਰ ਜੇ ਕੋਈ ਵੀਰ ਜੋੜਾ ਪਾਊ ਵਿੱਚੋਂ ਮਾਨ ਕਰਾਂਗੇ ਉਹਦਾ।
ਅੱਛਾ, ਫਿਰ ਮਾਨ ਹੋਰ ਕਰ ਦੋਗੇ?
ਹਾਂ, ਫੇਰ ਆਪਾਂ ਮੰਨ ਲਓ ਵੀ ਜਿਹੜੀ ਲਾਸਟ ਆ ਨਾ, ਫਿਰ ਆਪਾਂ ਇੱਕ 10 ਦਾ ਜੋੜਾ ਦੇਵਾਂਗੇ ਫਿਰ ਲਾਸਟ।
ਹਾਂਜੀ, ਫਿਰ 55 55 ਦੇ ਹਿਸਾਬ ਨਾਲ ਦੇ ਦੇ, ਜੋੜੇ ਦੇ ਹਿਸਾਬ ਨਾਲ।
ਹਾਂਜੀ, ਜਿਹੜਾ ਜੋੜਾ ਵੀਰ ਭਰਾ ਲਊ ਕੋਈ। ਹਾਂਜੀ ਹਾਂਜੀ
ਠੀਕ ਹੈ, ਤੇ ਬਾਕੀ ਚਲੋ ਕੋਈ ਫੋਨ ਲਾਵੇ ਮਾਨ ਤਾਨ ਫਿਰ ਵੀ ਥੋੜਾ ਬਹੁਤਾ ਹੋ ਜਾਊਗਾ।
ਹਾਂਜੀ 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 ਹਾਂਜੀ।
ਹੁਣ ਗਾਵਾਂ ਤੁਹਾਨੂੰ ਦਿਖਾ ਦਈਏ, ਸੂਈ ਸਵਾਈ ਜੇ?
ਇਹ ਸੂਈ ਜੇ ਹਰਪ੍ਰੀਤ ਜੀ 14-15 ਦਿਨਾਂ ਦੀ ਨਹੀਂ, 20 ਦੀ ਲਾ ਲਓ ਹੋਊਗੀ ਜਾਂ ਮੈਂ ਝੂਠ ਬੋਲਦੀ ਆ।
ਠੀਕ ਹੈ, ਆਹ ਬੱਚਾ ਜਿਹੜਾ।
ਆਹ ਵੱਛਾ ਜੇ 20 ਦੀ ਲਾ ਲਓ।
ਠੀਕ ਹੈ, ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਹਰਪ੍ਰੀਤ ਜੀ, ਇਹ ਹੁਣੇ ਹਜੇ ਵੱਛੀ ਆਈ ਹੈ ਆਪਣੇ ਕੋਲ, ਇਹ ਤਾਂ ਦੁੱਧ 7-8 ਕਿਲੋ ਪੱਕਾ ਹੋਊਗਾ।
ਅੱਛਾ ਅੱਛਾ, ਤੇ ਲਿਆਓ ਤੋਰ ਦਈਏ ਫਿਰ ਇਹਨਾਂ ਵੀ।
ਹਾਂ, ਜਿਹੜਾ ਪੱਕਾ ਤੋਰਦੀਆਂ। ਬਾਕੀ ਸੀਲ ਠੰਡੀ ਵੀਰ ਜੀ, ਘਰ ਵਾਲੇ ਤੇ ਪਹਿਲਾ ਹੀ ਸੂਆ ਕਹਿੰਦੇ ਜੀ।
ਸੂਆ ਕਿੰਨਾ ਵੀਰ ਜੀ ਇਹਦਾ? ਬਾਕੀ ਇਹਦੀ ਨੱਥ ਨੁੱਥ ਜੇ ਹੁਣੇ ਕੱਢੀ ਆ, ਉਹਦੇ ਕਰਕੇ ਭੱਜਦੀ ਥੋੜਾ ਜਿਹਾ,
ਡਰਦੀ ਆ, ਘਰੋਂ ਨਹੀਂ ਕਦੀ ਕੱਢੀ। ਬਾਕੀ ਸੀਲ ਠੰਡੀ ਬੜੀ ਹੈ, ਜਿਹੜੀ ਚੱਕਰ ਕੋਈ
ਡਰ ਜਾਂਦਾ ਕਈ ਵਾਰੀ ਪਸ਼ੂ ਘਰਾਂ 'ਚ, ਕਈ ਵਾਰੀ ਕੱਢੀਆਂ ਨਹੀਂ ਹੁੰਦੀਆਂ।
ਮੋੜ ਲਾ ਰੁਪਈ ਜੀ।
ਲੈ ਜਾ ਲੈ ਜਾ, ਬੰਦ ਹੋ ਜਾ।
ਤੇ ਕੀ ਰੱਖੀਏ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਹਰਪ੍ਰੀਤ ਮੁੱਲ 25 ਕਰ ਲਈਏ।
25,000। ਕਿੰਨੇ ਦੀ ਜੈਸ ਨੋ ਕਰਦੀ?
ਜਿੰਨੇ ਦੀ ਤੁਸੀਂ ਕਹਿਤਾ, ਤੁਸੀਂ ਆਪ ਹੀ ਕਰ ਨਹੀਂ, ਹੋਰ ਡਾਊਨ ਕਰ ਲਓ ਫਿਰ।
ਕਿੰਨੇ ਦੀ? 23,000 ਦੀ ਕਰ ਦਈਏ? 22 ਦੀ?
ਹਰਪ੍ਰੀਤ ਛੋਟ ਹੀ ਹੋਣੀ 20,000 ਚੋਂ।
ਅੱਛਾ, 20,000 ਚੋਂ। ਤੇ ਦੁੱਧ 8 ਲੀਟਰ ਪੱਕਾ?
ਹਾਂਜੀ, ਦੁੱਧ ਪੱਕਾ ਹੈਗਾ, ਹਜੇ ਹੁਣੇ ਆਈ ਹੈ, ਦੁੱਧ ਲਵੀ ਪਾਉਣ ਪੂਰੇ, ਮੰਨ ਲਾ ਕੋਈ ਸ਼ੱਕ ਨਹੀਂ ਵੀਰ ਭਰਾ, ਆਪਾਂ ਆਪਣੀ ਤਸੱਲੀ ਕਰਕੇ ਖੜੇ।
ਤੇ ਥਣ ਥੁਣ ਪੂਰੇ? ਅੱਛਾ,
ਥਣਾਂ 'ਚ ਨਹੀਂ ਕੋਈ ਐਬ, ਕੋਈ ਕੁਛ ਨਹੀਂ। ਮੈਂ ਤਾਂ ਵੈਸੇ ਤੁਹਾਨੂੰ ਪਤਾ ਆਪਣਾ ਮੁੱਲ ਹੀ ਜਾਇਜ਼ ਜਿਹਾ ਹੁੰਦਾ ਏ।
ਹਾਂਜੀ ਹਾਂਜੀ ਹਾਂਜੀ,
ਇਹੋ ਜਿਹੀਆਂ ਵੱਛੀਆਂ ਲੋਕ 25-26 ਹਜ਼ਾਰ ਦੀਆਂ ਵੇਚੀ ਜਾਂਦੇ ਆ।
ਠੀਕ ਹੈ ਜੀ।
ਹਾਂਜੀ
ਤੇ ਹੁਣ ਗੱਭਣਾਂ ਆ ਗਈਆਂ ਦੋ,
ਹਾਂਜੀ।
ਇਹਦੇ ਬਾਰੇ ਦੱਸ ਦਈਏ ਆਪਾਂ।
ਇਹ ਹਰਪ੍ਰੀਤ ਜੀ ਖੜਦੀ ਹੈ ਜੇ 10 ਦਿਨ ਆ, ਇਹ ਵੀ ਹੁਣੇ ਅਜੇ ਵੱਛੀ ਜਾਂਦੀ ਆ।
ਅੱਛਾ,
ਬਾਕੀ ਸੀਲ ਠੰਡੀ ਵੀ ਬੜੀ ਹਰਪ੍ਰੀਤ ਭਾਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਇਹ ਹਰਪ੍ਰੀਤ ਜੀ ਜਿੱਡੀ ਤੇ ਬਰੀਡ ਬਰੂਡ ਆ, 13-14 ਕਿਲੋ ਚਵਾਊ ਵੱਛੀ ਦੁੱਧ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ, ਤੇ ਲਿਆ ਖੋਲੋ ਫਿਰ ਤੋਰ ਦਈਏ।
ਹਾਂਜੀ,
ਇਹ ਕਿੰਨਾ ਕੁ ਲੈ ਜੂ ਟਾਈਮ ਹੈ?
ਇਹਦੇ ਭਾਈ 10 ਦਿਨ ਹੈਗੇ ਜੀ ਅਜੇ।
10 ਦਿਨ ਹੈਗੇ ਜਿਹੜੇ ਹਲੇ।
ਹਾਂਜੀ, ਧਿਆਨ ਤੋਂ
ਤੋਰ ਦੋ ਇੱਕ ਵਾਰੀ।
ਪਹਿਲਾ ਹੀ ਸੂਆ ਹਰਪ੍ਰੀਤ ਭਾਜੀ।
ਤੇ ਇਹਦਾ ਵੀਰ ਜੀ ਕੀ ਰੱਖੀਏ ਮੁੱਲ ਫਿਰ ਆਪਾਂ?
ਇਹਦਾ ਹਰਪ੍ਰੀਤ ਜੀ ਆਪਾਂ ਨਾ ਮੁੱਲ ਭਾਵੇਂ ਜਿੰਨਾ ਮਰਜ਼ੀ ਕਰੀਏ, 35,000 ਦੀ ਵੱਛੀ ਦੇ ਦਾਂਗੇ।
35,000 ਦੀ ਵਿੱਚੋਂ ਕਰ ਦੇਣਾ ਮਾਣ ਤਾਨ।
ਹਾਂਜੀ, 1000 ਰੁਪਈਆ ਇੱਕੋ ਛੱਡਾਂਗੇ।
ਠੀਕ ਹੈ। ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ 13-14 ਕਿਲੋ ਵੱਛੀ ਚਵਾਊ, ਬਣੂ ਬੜੀ ਵੱਛੀ, ਅਜੇ ਬੂੰਦ ਆਉਂਦੀ ਹਰਪ੍ਰੀਤ ਭਾਜੀ।
ਠੀਕ ਹੈ ਜੀ। ਬਾਕੀ ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਹਾਂਜੀ,
ਤੇ ਹੁਣ ਇੱਕ ਹੋਰ ਜਿਹੜੀ ਤੁਹਾਨੂੰ ਐਂਡ ਤੇ ਦਿਖਾਉਣੀ ਆ, ਕੱਦ ਕਾਠ ਵੀ ਚੰਗਾ ਵਾ ਇਹਦਾ ਤੇ ਥਣ ਬੜਾ ਕਮਾਲ ਦਾ ਵਾ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ।
ਬੜੀ ਵੱਡੀ ਵੱਛੀ ਭਾਜੀ ਇਹ। ਇਹ ਭਾਜੀ 24-25 ਕਿਲੋ ਵਾਲੀ ਵੱਛੀ ਆ।
ਠੀਕ ਹੈ ਜੀ।
ਤੇ ਵੇਖ ਲਓ ਬਾਕੀ ਆ ਬੂਥੀ ਬਾਥੀ ਬਹੁਤ ਸੋਹਣੀ ਆ, ਬਰੀਡ ਵਾਲੀ ਖੋਲਦੇ ਨੇ।
ਲਿਆ ਫਿਰ ਖੋਲੋ, ਤੋਰ ਦੋ ਇਹਨੂੰ ਵੀ। ਇਹ ਕਿੰਨਾ ਕੁ ਲੈ ਜੂ ਟਾਈਮ?
ਇਹਦੇ ਭਾਈ 10-12 ਦਿਨ ਹੀ ਬਣਦੀ ਬੜੀ ਵੱਡੀ ਵੱਛੀ।
ਅੱਛਾ, 10 ਕੁ ਦਿਨ ਦੇ ਲੱਗ ਬੰਨੇ ਇਹ ਵੀ ਖੜਦੀ ਹੈ। ਚੰਗਾ ਹਵਾਨਾ ਤਿਆਰ ਕਰਨਾ ਇਹਨੇ ਅੱਜ।
ਇਹਦੀ ਵੀ ਨੱਥ ਕੱਢ ਕੇ ਹੁਣੇ ਝੱਗੂ ਪਾਇਆ, ਲਿਬੜੀ ਲਿਬੜੀ ਉਦਾਂ ਮੈਂ ਚੱਲ ਪਾ
ਠੀਕ ਹੈ ਜੀ, ਤੋਰ ਦੋ ਜੀ।
ਐਨ ਤੋਰ ਗਈ।
ਤੇ ਇਹਦਾ ਕੀ ਵੀਰ ਜੀ ਮੁੱਲ ਰੱਖਣਾ ਫਿਰ ਆਪਾਂ?
ਇਹ ਆ ਵੀਰ ਜੀ 22-23 ਕਿਲੋ ਤੋਂ ਪਲੱਸ ਵਾਲੀ ਆ ਵੈੜ।
ਅੱਛਾ।
ਹਜੇ ਕੱਚੀ ਆ ਵੈੜ ਆਪਾਂ ਨੂੰ, ਮੰਨ ਲਓ ਮੈਂ ਤਾਂ ਵੈਸੇ ਅਗਲੀ ਵੀਡੀਓ 'ਚ ਪਾਉਣੀ ਸੀ, ਮੈਂ ਚੱਲ ਪਾ ਦੇਣੇ।
ਠੀਕ ਆ।
ਇਹ ਹਰਪ੍ਰੀਤ ਜੀ ਲਾਸਟ 50,000 ਦੀ ਦੇਣੀ ਆ, ਦੇਣੀ ਆ।
ਇਹ 50,000 ਦੀ ਦੇ ਦੇਣੀ ਹੈ।
ਬਾਕੀ ਹਜੇ ਐ ਨਹੀਂ ਪਛਾਣ ਹੁੰਦੀ ਹੁੰਦੀ ਆ, ਕੋਈ ਸ਼ੱਕ ਨਹੀਂ ਇਹਦੇ 'ਚ ਹੈਗਾ।
ਠੀਕ ਹੈ ਜੀ।
ਬਾਕੀ ਕੋਈ ਵੀਰ ਭਰਾ ਮੰਨ ਲਾ ਉਹ ਵੀ ਅੱਜ ਦਾ ਆਪਣਾ ਮੁੱਲ ਹੋਊਗਾ, ਜੇ ਤਿਆਰ ਹੋ ਗਈ ਫਿਰ ਤੇ ਤੁਹਾਨੂੰ ਪਤਾ ਹੀ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣ ਟੋਟਲ 6 ਵਿਕਾਊ ਕੀਤੇ ਆ, ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।